ਇੰਨਾ ਟਾਈਮ ਨਹੀਂ, ਤੇਰਾ ਭਲਾ ਹੋ ਜੇ। ਪਰ ਰਹਿਣ ਦੇ ਬਾਈ। ਲੈ ਵੀ ਮਿੱਤਰ ਪਿਆਰਿਓ, ਲੱਗੇ ਆ ਬੈਕ ਲਾਉਣ। ਸੇਮਾ ਜੀ ਤਿਆਰੀ ਆ? ਕੰਮ ਤਾਂ ਔਖਾ ਹੀ ਆ ਯਾਰ। ਬਰਾੜ ਸਾਹਿਬ ਤਿਆਰੀ ਆ?
ਪੂਰੀ ਫੁੱਲ
ਫੁੱਲ ਤਿਆਰੀ ਆ ਬਈ ਤੇਰੀ ਵੀ?
ਆ। ਸਾਰੇ ਆਪਣੇ ਬੰਦੇ ਆ, ਮੇਨ ਆ ਬਰਾੜ ਸਾਹਿਬ ਇਹਨਾਂ ਦਾ ਤਾਂ।
ਸਾਰੇ ਤਿਆਰ ਆ? ਇਹ ਲਾਉਣਗੇ ਬੈਕ। ਚਲੋ ਵਧੀਆ ਆ ਬਾਈ, ਸਾਡਾ ਐਕਸਪੀਰੀਅੰਸ ਵਾਲਾ, ਇਹਦੋਂ ਲਵਾਉਣੀ ਹੈ। ਮੋੜ ਹੋਰੀ ਬਾਈ ਸਾਰੇ। ਕਿਹਦੀ ਵਾਰੀ ਪਹਿਲਾਂ?
ਉਹ ਮੇਨ ਮੇਨ ਰਹਿ ਗਿਆ, ਬਰਾੜ ਸਾਹਿਬ ਰਹਿ ਗਿਆ।
ਬਾ ਠੀਕ ਹੈ, ਲੱਗ ਜੂ ਪਤਾ ਹੁਣ। ਉਧਰ ਵੇਖ ਲਓ, ਉਹ ਬਾਈ ਬਾਵਾ ਦੱਸੀ ਜਾਂਦਾ ਜਾਣਕਾਰੀ ਵਾਲੀਆਂ ਗੱਲਾਂ।
ਤੋਰੂਗਾ ਇੱਥੋਂ ਹੀ ਤੋਰੂਗਾ, ਅੱਗੋਂ ਦੋਨਾਂ ਨੂੰ ਪਤਾ ਤਾਂ ਲੱਗਣਾ ਵੀ ਇਹ ਦੂਜੇ ਵਾਰੀ ਵੀ ਇੱਥੇ ਸੀ।
ਨਹੀਂ, ਰੌਲਾ ਰੱਪਾ ਤਾਂ ਐਂ ਵੀ ਨਹੀਂ।
ਇਹ ਜਮਾ ਨਾਲੋਂ ਕਰਾ ਦਿਆ ਕਰੋ ਬਸ, ਸਹੀ ਆ।
ਹਾਂ, ਅਗਲਾ ਟਾਇਰ ਯਾਰ ਕਲੀ ਤੇ ਹੋਇਆ ਕਰੂਗਾ, ਕੋਈ ਚੱਕਰ ਨਹੀਂ, ਸਾਰਿਆਂ ਨੂੰ ਇੱਕੋ ਹੀ ਆਉਂਦਾ ਯਾਰ।
ਚਲੋ
ਜੇ ਇਹ ਤੋਂ ਨਹੀਂ ਲੱਗੀ ਤੇ ਕੀ ਟਾਈਮ ਸੀ ਯਾਰ?
ਆਹੀ ਆਊਗਾ ਫਸਟ।
ਹੈਂ, ਟਾਈਮ ਕੀ ਸੀ?
ਟਾਈਮ ਉੱਨੀ ਅਠੱਤਰ ਆਂਦੇ।
ਉੱਨੀ ਅਠੱਤਰ, ਠੀਕ ਹੈ।
ਆ ਗੱਲ ਹੀ ਲਵਾਓ ਯਾਰ,
ਪਹਿਲੇ ਤੇ ਉੱਨੀ ਅਠੱਤਰ ਸੀ, ਫੇਰ ਇਕਹੱਤਰ ਸੀ।
ਦੋ ਚਾਂਸ ਹਰੇਕ ਬੰਦੇ ਨੂੰ ਮਿਲਣਗੇ।
ਹਾਂ,
ਉਹ ਚੱਲ ਯਾਰ, ਉਹ ਖੜ ਜਾ,
ਉਹ ਗੇਅਰ ਨਹੀਂ ਲੱਗਿਆ, ਦੂਰੀ ਹਰੀ ਲਵਾਓ ਟਾਈਮ ਯਾਰ।
ਖੜ ਜਾ, ਗੇਅਰ ਪਾ ਕੇ ਰੱਖ ਪਹਿਲਾਂ।
ਉਰੇ ਰਹਿ ਓਏ, ਤੇਰੇ ਉੱਤੇ ਚੜੂਗੀ। ਪਰ ਰਹਿਣ ਦੇ ਬਾਈ, ਕੋਈ ਹਰਜ ਨਹੀਂ।
ਵਧੀਆ ਜਾਂਦੇ ਸੀ ਬਾਈ, ਲਾਲਚ ਕਰ ਗਿਆ।
ਆਹ ਟਾਈਮ ਦਾ ਲਾਲਚ ਕਰ।
ਕੋਈ ਨਹੀਂ, ਆਪਦੇ ਵਾਰੀ ਪਤਾ ਲੱਗੂਗਾ। ਸੇਮਿਆ ਬਹਿਣਾ ਤੂੰ ਖੋ ਹੋ ਜੇ।
ਯਾਰ ਮੂਹਰੇ ਕਾਹਤੋਂ ਹੁੰਦੇ ਆ?
ਉਹ ਟਾਈਮ ਹੀ ਨਹੀਂ ਲਾਇਆ ਸੀ। ਕੋਈ ਨਹੀਂ, ਐਕਸਪੀਰੀਅੰਸ ਤਾਂ ਹੋਊਗਾ ਆਪਣੇ ਕੋਲੇ, ਹੈਗਾ ਟਾਈਮ ਤਾਂ। ਓ ਯਾਰ ਸੀਟ
ਉਹ ਤੂੰ ਵੀ ਦੱਸਿਆ ਕਰ। ਉਹ ਅੱਗੇ ਉਹ ਅੱਗੇ ਧੜੰਮ ਜਾਉਦਾ ਹੀ ਤੁਰ ਗਿਆ ਹਨਾ।
ਉਹ ਇੰਨੀ ਵਾਟ ਲੈ ਕੇ ਬਹੁਤ ਹੈ ਹਨਾ, ਇੰਨੀ ਵਾਟ ਲੈ ਕੇ ਬਹੁਤ ਆੜੀ।
ਇੰਨਾ ਰੌਲਾ ਪਾਇਆ ਤੇ ਪਿੱਛੇ ਜ਼ੋਰ ਲਾਇਆ। ਇਹਦੇ ਬਾਈ ਦੋ ਹੋ ਗਏ।
ਬਸ ਬਾਈ ਨੂੰ ਕਿਹਾ ਯਾਰ ਅਗਲਾ ਬੰਦਾ ਲਿਜਾਇਆ ਕਰੋ ਯਾਰ ਆ ਯਾਰੀ, ਹੋਰ ਅਗਲੇ ਦਾ ਹੱਥ ਟਿਕ ਜਾਂਦਾ ਯਾਰ, ਉਹਨੂੰ ਕਹਿ ਯਾਰ।
ਉਹ ਅਗਲਾ ਬੰਦਾ ਲਿਆਓ, ਅਗਲਾ।
ਬਸ ਬਾਈ ਆ ਜਾ, ਆ ਜਾ ਵੀਰੇ। ਬਾਈ ਤਾਂ ਮੇਰੇ ਵਰਗਾ ਪਹਿਲੀ ਛੇਤੀ ਆਊਟ ਹੋ ਗਿਆ।
ਸਾਡੀ ਵੀ ਬੇਇੱਜ਼ਤੀ ਹੋਣੀ, ਟੈਨਸ਼ਨ ਨਾ ਲੈ।
ਆਪਣੀ ਆਪਣੀ ਵੀ ਹੋਊਗੀ ਅਜੇ, ਕੋਈ ਨਹੀਂ, ਆਪਾਂ ਵੀ ਲਾਈਵ ਹੀ ਦਿਖਾਵਾਂਗੇ, ਕੋਈ ਚੱਕਰ ਨਹੀਂ, ਦਾ ਨਾਰਮਲ ਗੱਲ ਹੈ ਯਾਰ।
ਉਹ ਕੋਈ ਚੱਕਰ ਨਹੀਂ, ਉਹਨਾਂ ਨੇ ਬੰਦੇ ਨੇ ਹੌਸਲਾ ਤਾਂ ਕੀਤਾ ਨਾ, ਆਪਾਂ ਆਪ ਉਤਰਨਾ ਜੇ।
ਆਂਦੇ ਨੇ ਮੈਦਾਨ ਮੈਦਾਨ ਚ ਉਤਰਨਾ ਵੱਡੀ ਗੱਲ ਹੁੰਦੀ ਹੈ। ਟਰੈਕਟਰ ਦਾ ਵੀ ਆ, ਉਹ ਟਰੈਕਟਰ ਦਾ ਵੀ ਹੈਗਾ ਫੌਲ, ਛੀਆਂ ਟਾਇਰਾਂ ਦਾ ਹੀ ਹੈ।
ਹੌਲੀ ਲੈ ਜਾਓ, ਸਿਰੇ ਲੈ ਜਾਓ ਬਸ।
ਬਿਲਕੁਲ ਗੱਲ ਸਹੀ ਹੈ।
ਯਾਰ ਮਾੜਾ ਮੋੜ ਦਾ ਪਊਗਾ, ਠੀਕ ਬਣ ਜੂਗੀ। ਦੋ ਦੋ ਆ, ਕੋਈ ਨਹੀਂ। ਮੇਰੀ ਨਹੀਂ ਆਉਂਦੀ ਆ, ਚਾਹੀਦੀ ਆਊਗੀ। ਨਹੀਂ ਨਹੀਂ ਇਹਦੀ ਹੈ, ਹੈਗੀ ਹੈ ਬਾ ਫੇਰ ਕੀ ਹੈ, ਆਹੀ ਬੇਫਿਕਰ ਹੈ ਯਾਰ। ਬਾਈ ਖੱਬੇ ਆ ਸਾਰੇ ਹਨਾ, ਸਾਰੇ ਖੱਬੂ ਲੱਗਦੇ ਆ ਯਾਰ। ਇੱਥੋਂ ਹੀ ਯਾਰ ਪਰੇ ਨੂੰ ਜਾਂਦੀ ਯਾਰ ਹਰੇਕ ਬੰਦੇ ਤੋਂ ਹਨਾ।
ਚੱਲ ਕੋਈ ਗੱਲ ਨੀ, ਤੂੰ ਪਹੁੰਚ ਝੰਡੀ ਅਸੀਂ ਕਰ ਦਿੰਦੇ ਆ।
ਟਰੈਕਟਰ ਦਾ ਵੀ ਆ।
ਟਰੈਕਟਰ ਦਾ ਵੀ ਫੋਨ
ਆਹ ਬਾਈ ਬੋਲਦਾ ਯਾਰ, ਆਵਾਜ਼ ਵੇਖੀ ਆਉਂਦੇ ਹੀ ਨਹੀਂ ਮੈਂ। ਲਾਸਟ ਰਾਉਂਡ ਬਾਈ ਸੰਦੀਪ, ਉਧਰੋਂ ਯਾਰ ਵੀਡੀਓ ਨਹੀਂ ਵਧੀਆ ਬਣਦੀ। ਇਹ ਜਾਣ ਦੇ ਜਾਣ ਦੇ ਯਾਰ, ਉਹ ਗਾਂ ਵੀ ਹੋ ਜਾਊਗਾ, ਕੋਈ ਨਹੀਂ ਕੋਈ ਨਹੀਂ, ਉਧਰ ਵੀ ਹੋ ਜਾਊਗਾ। ਉਹ ਯਾਰ ਇੱਥੇ ਕਿਹੜਾ ਕੋਈ ਮੰਨਦਾ। ਦਿਖਾ ਓਏ।
ਆ ਵੇ ਫੋਨ ਇੱਥੇ ਹੀ ਲੈ, ਇੱਥੇ ਹੋ ਗਿਆ। ਆ ਸਹੀ
ਹਾਂ ਹੋ ਗਿਆ ਬਾਈ,
ਆਵੇ ਹੋ ਗਿਆ,
ਹੋਇਆ ਕਈ ਥਾਈਂ ਹੋਇਆ, ਉਹ ਉੱਥੇ ਵੀ ਹੋਇਆ, ਉਹ ਹੋਇਆ।
ਇੱਥੇ ਹੋ ਗਿਆ ਫੋਨ ਤਾਂ ਆਵੇ। ਫੋਨ ਹੀ ਇੱਥੇ ਹੋ ਗਿਆ, ਫੋਨ ਹੀ ਇੱਥੇ ਹੋ ਗਿਆ। ਉਹ ਅਗਲਾ ਬੰਦਾ, ਉਹ ਅਗਲਾ ਬੰਦਾ, ਨੈਕਸਟ ਨੈਕਸਟ।
ਹੁਣ ਨਹੀਂ ਕੱਟੀ ਦੇ, ਇੰਨਾ ਟਾਈਮ ਹੈ ਨਹੀਂ। ਤੇਰਾ ਭਲਾ ਜੇ ਬਾਹਲਾ ਕਰੜਾ ਛੱਡਿਆ ਵੀਰੇ ਯਾਰ ਤੂੰ ਤਾਂ, ਇਹ ਤਾਂ ਨੇੜੇ ਚੱਲ ਵੜ ਗਿਆ। ਜੋ ਆ ਜਾ ਓਏ,
ਉਹ ਅਗਲੇ ਮਰਜ਼ੀ ਆ।
ਕਰੋ ਯਾਰ, ਚੱਲ ਕੋਈ ਚੱਕਰ ਨਹੀਂ। ਲਾਏਗਾ ਤੂੰ ਵੀ? ਲਾਉਣੀ ਆ ਯਾਰ, ਕੁਛ ਨੀ ਹੁੰਦਾ। ਮੇਰਾ ਤਾਂ ਆਪ ਲਿਖੀ ਬੈਠਾ ਧੱਕੇ ਨਾਲ ਮੈਂ। ਚੱਲ ਆ ਜਾ ਵੀਰੇ ਯਾਰ, ਤੂੰ ਤਾਂ ਦਹਾਂ ਦਾ ਵੀ ਨਹੀਂ ਸਾੜਿਆ ਤੇਰਾ।
ਓਏ ਅਗਲਾ ਬੋਲ।
ਲੈ ਵੀ ਆ ਗਿਆ ਪ੍ਰਗਟ ਸਿੰਘ, ਬੜੀਆਂ ਦੀ ਧਰਤੀ ਦਾ ਮੁੰਡਾ।
ਤੂੰ ਮੋਚ ਕਰ ਲੈ ਦੇ।
ਉਹ ਦੂਰੀ ਹਰੀ ਛੜਾ ਲਾ। ਓਏ ਓ ਦੂਰੀ ਹਰੀ ਛੜਾ ਲਾ। ਓ ਗੇਅਰ ਗਲਤ ਲੱਗ ਗਿਆ। ਕੋਈ ਨਹੀਂ ਕੋਈ ਨਹੀਂ, ਚੱਕ ਲੈ। ਚੱਲ ਇਹ ਆ ਜਾ, ਕੋਈ ਨਹੀਂ। ਉਹ ਗੇਅਰ ਮਾਫ ਕਰੋ ਯਾਰ। ਉਹ ਕੋਈ ਨਹੀਂ ਕੋਈ ਨਹੀਂ, ਇਹ ਮੁੰਡਾ ਜੌਂਡੀਅਰ ਚਲਾਉਂਦਾ ਯਾਰ, ਹੋ ਜਾਂਦਾ। ਲੈ ਗਿਆ ਬਈ ਆਪਣਾ ਨਾ। ਬੈਸਟ ਆਫ ਲੱਕ ਬ్రో, ਜਕਾਰਾ ਲਾ ਕੇ ਬਈ।
ਓਏ ਪ੍ਰਗਟ ਸਦਰ,
ਉਹ ਪ੍ਰਗਟ ਸਿੰਘ ਟਾਈਮ ਦੱਸੀ ਬਾਈ ਯਾਰ।
ਓਏ ਪ੍ਰਗਟ
ਬਾਈ ਪ੍ਰਗਟ ਟਾਈਮ ਦੱਸੀ, ਟਾਈਮ ਕਿੰਨਾ ਸੀ?
ਟਾਈਮ ਨਹੀਂ ਪਤਾ ਦੱਸੇ ਨਹੀਂ।
ਪੁੱਛ ਕੇ ਆਇਆ ਸਾਡਾ।
ਇਹਦਾ ਹੈਗਾ ਅਠਾਈ।
ਅਠਾਈ ਕੋਈ ਨਹੀਂ ਬਾਹ, ਇੰਨੇ ਅਠਾਈ ਚ ਵੀ ਸਹੀ ਆ ਬਾਈ ਯਾਰ। ਉਦੋਂ ਉਦੋਂ ਮਗਰ ਵੀ ਥੋੜੇ ਹੀ ਆ ਨਾ, ਉਥੇ ਲਾਉਣ ਵਾਲੇ ਕਿਹੜੇ ਸਿਰੇ ਵਾਲੇ ਹੀ ਬਹੁਤ ਆ, ਜਿਹੜਾ ਸਿਰੇ ਲੈ ਗਿਆ। ਠੀਕ ਹੈ,
ਓ ਯਾਰ ਬੇਇੱਜ਼ਤੀ ਤਾਂ ਨਹੀਂ ਨਾ ਕਰਾਈ ਭੈਣ ਚੋ। ਮੈਂ ਕਿਹਾ ਉੱਥੇ ਭਜਾਤੀ ਤਾਂ ਸਾਲੀ ਬੇਇੱਜ਼ਤੀ ਨਹੀਂ। ਨਹੀਂ।
ਕੋਈ ਨਹੀਂ, ਚਲ ਬਾਈ ਉਧਰ। ਔਰ ਰਿਲੈਕਸ ਰਹਿ ਬੱਚੇ। ਉਹ ਸਿੱਧਾ ਕਰਕੇ ਨਹੀਂ ਨਾ ਖੱਲਿਆ ਬਾਈ ਯਾਰ, ਕਿੱਥੋਂ ਇਕੱਠੇ ਕਰਕੇ ਲਿਆਂਦੇ ਆ ਬਾਈ ਦਾ ਹੀ ਤੇਰੀ ਵਾਰੀ ਆ। ਲੈ ਬਾਈ ਗੁੱਡ ਲੱਕ ਤੈਨੂੰ ਵੀ। ਹੈਂ ਬਾਈ ਬਲਤੇਜ ਸਿੰਘ ਹੋਰੀ ਲਾ ਸਕਦੇ ਕਿੱਥੋਂ ਇਕੱਠੇ ਕਰਕੇ ਲਿਆਂਦੇ ਆ? ਇਹ ਬਹਿਣਾ ਹੀ ਵੱਡੀ ਗੱਲ ਆ ਭਰਾਵਾ, ਇੰਨੇ ਬੰਦਿਆਂ 'ਚ ਬਹਿਣਾ ਵੱਡੀ ਗੱਲ ਆ, ਟੈਨਸ਼ਨ ਨਹੀਂ ਲੈਣੀ। ਇੰਨੇ ਬੰਦਿਆਂ 'ਚ ਬਹਿਣਾ ਵੱਡੀ ਗੱਲ ਆ ਬਾਈ, ਕਿ ਨਹੀਂ? ਆ ਕਲੱਚ ਤੋਂ ਲੱਤ ਕੰਬ ਜਾਂਦੀ ਆ ਮਾੜੇ ਬੰਦੇ ਦੀ।
ਪ੍ਰਗਟ ਨੇ ਭੈਣ ਚੋਦ ਕਹਿੰਦਾ ਕਿ ਉੱਥੇ ਤਾਂ ਇਕੱਲੇ ਪਿੰਡ ਪਿੰਡ ਦੇ ਹੀ ਹੋਣੇ ਆ ਜਾ ਚੱਲੀਏ।
ਸਾਡਾ ਤਾਂ ਆਪਦਾ ਧੱਕੇ ਨਾਲ ਲਿਖੀ ਬੈਠੇ ਨਾ, ਪਤਾ ਨਹੀਂ ਕੀ ਬਣਨਾ।
ਯਾ ਇਹ ਨਹੀਂ ਜਾਂਦਾ।
ਬਸ ਬਾਈ ਬਸ ਹੋ ਗਿਆ, ਆ ਜਾ ਆ ਜਾ ਆ ਜਾ।
ਨਹੀਂ ਜਾਂਦੀ।
ਹੋ ਗਿਆ ਬਾਈ, ਹੋ ਗਿਆ। ਫੇਰ ਕਿਹੜਾ ਜਿੱਤ ਜੂਗਾ ਜਿਹੜੇ ਸਾਲ ਤੁਰਿਆ ਜਾਂਦਾ।
ਲੈ ਗਿਆ ਨੇੜੇ।
ਹਾਂ, ਉਹ ਜਿਹੜਾ ਪਹਿਲੇ ਲਾਈ ਟਰਾਲੀ ਪਹਿਲੇ ਮੁੰਡੇ ਨੇ, ਦੂਜੇ ਨੇ ਦੂਜੇ ਨੇ ਉਹ ਬੈਸਟ ਆ।
ਕੋਈ ਨਹੀਂ ਕੋਈ ਨਹੀਂ, ਆਰਾਮ ਨਾਲ ਯਾਰ।
ਸੌਰੀ ਸੌਰੀ ਸੌਰੀ, ਉਹ ਮਾੜਾ ਸਾਈਡ ਤੇ ਹੋ ਜਾ ਬਾਈ। ਓਏ ਹੋ ਗਿਆ, ਕੋਈ ਨਹੀਂ।
ਪਰਲੇ ਪਾਸੇ ਨੂੰ ਫੋਲ ਕਰ ਲਓ, ਇੱਧਰ ਨੂੰ ਆਈ ਜਾਂਦੇ ਸਾਰੇ।
ਹੋਰ ਤਿਆਰ ਰਹੋ ਬਾਈ ਜੀ।
ਜਦੋਂ ਤੂੰ ਹਰੀ ਝੰਡੀ ਦਿੱਤੀ ਉਦੋਂ ਬਟਨ ਨੱਪਣਾ ਉਹਨੇ। ਨਹੀਂ, ਜਦੋਂ ਤੂੰ ਹਰੀ ਝੰਡੀ ਨੱਪਤੀ ਉਦੋਂ ਉਹਨੇ ਬਟਨ ਨੱਪਣਾ।
ਉਹਦਾ ਇੱਧਰ ਰਿਹਾ ਕਰ ਬਾਈ। ਆ ਜਾ ਆ ਜਾ ਕਰਾਂ। ਹੁਣ ਵੀ ਬਣਾਉਂਗਾ, ਆਪਣੀ ਵੀ ਬਣਾਈ, ਵੇਖੀ ਜਾਊਗੀ ਕੀ ਹੋਣਾ। ਚੰਗਾ ਇੱਧਰ ਐਂ ਖੜ ਕੇ ਬਣਾਈ ਮੇਰੇ ਵਾਂਗੂ। ਚੰਗਾ ਤੇਰੀ ਉਹ ਭੈਣ ਮਾਰ ਤੇ।
ਓਏ ਮਾੜਾ ਮਾੜਾ ਪਰਾਂ ਨੂੰ ਹੋ ਜਾਓ ਯਾਰ।
ਇੱਥੇ ਕਿਹੜਾ ਕੋਈ ਮੱਕੀ ਆ ਵੜ ਜੂਗਾ, ਹੁਣ ਤਾਂ ਬੈਠਣਾ ਹੀ ਪਊ। ਇਹ ਕਰੂਗਾ ਕੋ। ਆ ਜਾਓ ਬਾਈ ਜੀ।
ਉਹ ਵੇ ਸੰਦੀਪ ਆ ਯਾਰ, ਮੈਂ ਤਾਂ ਇੱਧਰ ਆਪਣੇ ਨੂੰ ਲਾਂਭਾ ਆਉਂਦਾ ਹੀ ਨਹੀਂ। ਅਰੇ ਗੌਰ ਨਾਲ
ਤੇਰੇ ਪਾਸੇ ਨੂੰ ਲੈ ਕੇ
ਆਈ ਯਾਰ, ਜਿਵੇਂ ਤੂੰ ਲਾਇਆ।
ਪੈਣ ਲੱਗ ਜਾਂਦਾ ਮੱਲੋ ਮੱਲੀ ਘਰ ਜਾ ਕੇ। ਚੱਲ ਬਾਈ ਮੈਂ ਵਾਲਾ
ਹਾਂ, ਉਹ ਸਹੀ ਲੱਗ ਗਈ, ਜਾਦੂ ਲੈ ਗਿਆ।
ਆ ਗਈ, ਉਹਦਾ ਨਾਮ ਵੱਟ ਕੇ ਪਰੇ ਕਰੋ।
ਹੋਰ ਤੇਰਾ ਤਾਂ ਪੱਕਾ ਬਹੁਤ ਆ ਬਾਈ ਯਾਰ, ਡੈਸ ਮੈਂ ਹਨੇਰੀ ਆ ਗਈ ਹੈ। ਦੂਜਾ ਬਾਈ ਦਾ, ਤੀਜਾ ਸਾਨੂੰ ਭਾਵੇਂ ਕੋਕ ਦੀ ਬੋਤਲ ਹੀ ਲੈ ਦਿਓ ਬਸ, ਤੇ ਉਹਦਾ ਤ- ਤਗੜਾ ਆ ਜਾ, ਆਪਾਂ ਡਾ ਕੇ ਹੀ ਜਾਣੇ ਆ।
ਆਪਾਂ ਨੂੰ ਆ ਗਿਆ, ਆਪਾਂ ਉੱਥੇ ਹੀ ਪੇਟੀ ਲੈ ਆਉਣੀ।
ਨਹੀਂ ਨਹੀਂ, ਸਹੀ ਹੈ।
ਤੇਰੀ ਆ ਬਈ, ਸਾਡੀ ਤਾਂ ਹੈ ਨਹੀਂ।
ਬਾਈ ਵੀ ਜਮਾ ਸਿਰਾ ਲਾ ਗਿਆ ਈ। ਉਹ ਮੈਂ ਤਾਂ ਆਖਿਆ ਜੋ ਪਹਿਲੇ ਕਿਹੜੇ ਗਿਆ, ਮੈਂ ਲੈ ਵੀ ਕਰਾਤੀ ਬੇਇੱਜ਼ਤੀ, ਆਪਾਂ ਦੂਜੇ ਕਿਹੜੇ ਜਾਂਦਾ ਨਹੀਂ ਸਿਰੇ। ਓਏ ਉੱਤੇ ਲੱਗਦਾ ਹੀ ਨਹੀਂ ਜਮਾ ਹੀ।
ਤੈਨੂੰ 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 ਮੈਂ ਦੱਸੀ ਗਿਆ ਨਾ ਵੀ ਤੈਨੂੰ ਮੈਂ ਦੱਸਣਾ, ਇੱਧਰ ਨੂੰ ਟਰੈਕਟਰ ਰੱਖ ਭੈਣ ਚੋਦ, ਉਧਰ ਨੂੰ ਤਾਂ ਆਪੇ ਜਾਂਦਾ।
ਹਾਂ, ਬਾਹਲੀ ਛੇਤੀ ਰੋਕਤਾ ਯਾਰ। ਉਹ ਇੱਕ ਨਾ ਪਤਾ ਕੀ ਹੈ, ਬੰਦੇ ਓਪਰੇ ਵਾਲੇ ਆਵਾਜ਼ ਦੇ ਦਿੰਦੇ, ਲੱਗਿਆ ਤਾਂ ਹੈ ਨਹੀਂ ਸੀ ਐਡਾ ਯਾਰ ਅਸਲ ਚ। ਹਾਂ
ਆਪਾਂ ਤਾਂ ਕਿਸੇ ਦੀ ਨਹੀਂ ਮੈਂ ਵੀਡੀਓ 'ਚ ਵੀ ਦਿਖਾਇਆ, ਇੰਨਾ ਹੀ ਹੋਇਆ ਸੀ ਸਿਰਫ।
ਅੱਛਾ, ਬਾਕੀ ਵੀਡੀਓ ਚ ਕਰਾਂਗੇ ਫੈਸਲਾ। ਭੈਣ ਦਾ ਹਨੇਰਾ ਬੜਾ ਤਕੜਾ ਆ ਗਿਆ।
ਟਰਨੇਡੋ, ਤੁਹਾਡੀ ਭੈਣ ਨੂੰ ਕਹਿੰਦੇ ਟਰਨੇਡੋ ਆ ਗਿਆ।
ਉਹ ਤੂੰ ਚੱਲ ਕਾਰ 'ਚ ਬੈਠ ਕੇ, ਐਵੇਂ ਤਾਂ ਨਹੀਂ ਦੂਰੀ ਨਹੀਂ ਨਹਾਉਣਾ ਜਾ ਕੇ ਪੈਨੇ ਆ। ਉਹ ਗੱਡੀਆਂ 'ਚ ਬੈਨੇ ਆ ਜਾ ਓਏ, ਬਹੁਤ ਆ ਨੈਟ ਬਹੁਤ ਤਕੜਾ ਆ ਜਾ ਓਏ।
ਖੋਲ ਖੋਲ ਜਾ ਉਹ ਹਾਰਨ ਮਾਰੇ ਹਾਰਨ।
ਤੇਰੇ ਕੋਲ ਹੀ ਆ।
ਤੋਰ ਕੇ ਲੈ ਕੇ ਜਮਾਂ ਦਿਸਣੋਂ ਹੀ ਹਟ ਗਿਆ ਏ ਮਿੰਟ ਚ ਹੀ ਓਏ।
ਬਾਈ ਨੇਰ ਕਦੋਂ ਦਾ ਦਿਸੀ ਜਾਂਦਾ ਉਧਰੋਂ ਮਿੱਟ।
ਜਾ ਓਏ। ਲੈ ਅੱਜ ਆਪਣਾ ਦੀਪੇ ਆ ਝੱਕ ਖੁੱਲ ਗਿਆ।
ਹੂੰ ਸਹੀ ਗੱਲ।
ਹੁਣ ਆਪਾਂ ਸਾਰਿਆਂ ਤੇ ਲਾਇਆ ਕਰਾਂਗੇ ਟਰਾਲੀ ਬੈਗ ਤੇ।
ਮੇਰਾ ਤਾਂ ਇਰਾਦਾ ਹੀ ਸੀ ਲਾਉਣ ਦਾ ਪਹਿਲਾਂ ਹੀ ਮੰਨ ਹੋਰ ਆ ਨੇਰ ਹੀ ਆ ਗਿਆ ਦੇਖਾਂ ਹੀ ਬੁਝਾ।
ਤੂੰ ਹੋਰ ਯਾਰ ਐਵੇਂ ਲਾਉਣੀ ਸੀ, ਏਡੀ ਨੀ ਗੱਲ। ਹਾਂ, ਨੇਰੀ ਦੀ ਚਾਲੀ ਕਿਲੋਮੀਟਰ ਪੱਕੀ ਐ।
ਵੇਖ ਉਧਰ ਹੋਰ ਆਰਾਮ ਨਾਲ ਹੀ।
ਆਪਣਾ ਲਾਈਟਾਂ ਛੱਡੀ। ਆ ਵਾਕਈ ਬਹੁਤ ਨੇਰ ਤਕੜਾ ਏ।
ਦੇਖ ਤੂੜ ਵੇਖ ਕਿੱਥੋਂ ਆਈ ਜਾਂਦਾ।
ਰੇਤਾ ਵੇ ਹੋਏ।
ਤੂੜੀ ਵੱਜਦੀ ਇੰਨੀ।
ਮੈਂ ਤਾਂ ਨਾ ਕਣੀਆਂ ਮਾੜੀਆਂ ਮੁੜ ਕੇ ਮਿੱਟੀ ਆ ਖੜਕਾ ਹੁੰਦਾ।
ਨਹੀਂ ਨਹੀਂ, ਕਣੀ ਤਾਂ ਜਮਾ ਹੀ ਨਹੀਂ ਆ ਸ਼ੀਸ਼ੇ ਤੇ।
ਉਹ ਮਗਰ ਤੁਰ ਗਈ। ਅੱਛਾ ਉਹ ਗਾਂਹ ਤੁਰ ਗਈ ਓਏ, ਮੈਂ ਕਿਤੇ ਮਗਰ ਰੜ ਪਈ ਆਪਣੀ। ਚੱਲ ਤੋਰੇ ਤੋਰ ਤੋਰ ਤੇ ਮਗਰੇ ਤੋਰ।
ਨਹੀਂ ਸੀ। ਉਹ ਵਾਹਣ ਮੋੜ ਸਪੈਦਾ ਕਿੱਥੋਂ
ਉਹ ਪਾਏ ਹੋਏ ਹੋਏ ਨਾ ਛਪੈਦੇ ਹੋ ਹੋ ਮੁੜਦੇ ਤਾਂ ਹੀ ਉਹਨਾਂ ਦਾ ਦਿਲ ਡਰਦਾ।
ਖਾਲੀ ਥਾਂ 'ਚ ਉਹਨਾਂ ਨੇ ਠਾ ਲੈਣੀ।
ਫੇਰ ਦੂਰੇ ਹੋਈ ਜਾਂਦੇ। ਉਹ ਬੰਦੇ ਹੀ ਬਹੁਤ ਆ, ਇੰਨਿਆਂ ਦੀ ਰਹਿ ਹੀ ਨਹੀਂ ਰਲਦੀ ਹੋਣੀ।